ਲਓ ਬਈ, ਰਾਜੂ ਅੱਜ ਵਗ ਗਿਆ। ਸਵੇਰੇ ਥੋੜ੍ਹੀ ਤੂੰ ਤੂੰ ਮੈਂ ਮੈਂ ਹੋ ਗਈ ਸੀ, ਤੇ ਉਹ ਆਪਦਾ ਹਿਸਾਬ ਕਰ ਗਿਆ ਤੇ ਚੱਲ ਗਿਆ। ਹੁਣ ਕੰਮਕਾਰ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਆਪਣੇ ਮੋਢਿਆਂ 'ਤੇ ਆ ਚੁੱਕੀ ਹੈ। ਤੇ ਸਵੇਰੇ ਹੁਣ ਆਪਾਂ ਗੋਹਾ ਸਿੱਟ ਕੇ ਹਟੇ ਹਾਂ, ਆਪ ਹੀ ਸਿੱਟਿਆ। ਹੁਣ ਆਪਾਂ ਦੇਖਦੇ ਹਾਂ ਇਹਨਾਂ ਦੀ ਕਮ ਸੇ ਕਮ ਪੰਦਰਾਂ ਵੀਹ ਦਿਨ ਸਾਂਭ ਸੰਭਾਲ ਕਰਕੇ ਵੀ ਕੀ ਰਿਜ਼ਲਟ ਦਿੰਦੇ ਹਾਂ ਆਪਾਂ, ਵੀ ਆਪਣੇ ਨਾਲ ਕੁਛ ਦੁੱਧ 'ਚ ਫਰਕ ਪੈਂਦਾ ਕਿ ਨਹੀਂ ਪੈਂਦਾ ਆਪਣੇ ਆਪ ਕੰਮ ਕਰੇ ਨਾਲ। ਫਿਰ ਮੈਂ ਇਹਦਾ ਤੁਹਾਨੂੰ ਰਿਜ਼ਲਟ ਦੱਸੂਗਾ ਵੀ ਹਾਂ ਪਿਆ ਜਾਂ ਨਹੀਂ ਪਿਆ। ਪਸ਼ੂਆਂ ਦੀ ਸਿਹਤ ਪੱਖੋਂ 'ਚ ਵੀ ਦੱਸਾਂਗੇ ਆਪਾਂ। ਆਹ ਦੇਖੋ, ਬਾਪੂ ਨਵਾਈ ਜਾਂਦਾ ਆਪਣਾ ਰਾਜੂ ਦੇ ਜਾਣ ਤੋਂ ਬਾਅਦ। ਹੋਰ ਫਿਰ ਸਰਦਾਰ ਸਾਹਿਬ, ਰਾਜੂ ਦੇ ਜਾਣ ਤੋਂ ਬਾਅਦ ਦੁੱਖ ਹੋ ਰਿਹਾ ਹੈ? ਤੇ ਬਈ ਫਿਰ ਜੇ ਰੱਖੀਆਂ ਨੇ ਕੰਮ ਤਾਂ ਆਪ ਹੀ ਕਰਨਾ ਪੈਣਾ। ਰਾਜੂ ਵਰਗੇ ਫਿਰ ਕਿੰਨਾ ਕੁ ਟਾਈਮ ਸਾਥ ਦੇਣਗੇ। ਲਓ ਬਈ, ਇੱਕ ਪਾਸਿਓਂ ਨਵਾਤੀਆਂ ਆਪਣੇ ਬਾਪੂ ਨੇ ਤੇ ਕਰਤੀਆਂ ਸਾਫ ਸਫਾਈਆਂ। ਸਾਫ ਸਫਾਈਆਂ ਕਾਹਦੀਆਂ, ਗੋਹਾ ਕਰ ਵੀ ਦਿੱਤਾ। ਨਹਾਤੀਆਂ ਖੜੀਆਂ ਨੇ। ਆਹ ਪਾਸਾ ਰਹਿ ਗਿਆ, ਇਹ ਨਵਾਈ ਜਾਂਦੇ ਆ। ਤੇ ਆਹ ਆਪਣਾ ਕੱਟਾ ਪੋਸ਼, ਇਸ ਵਾਰ ਜਿੰਨੀਆਂ ਵੀ ਸੂਈਆਂ ਨੇ ਸਾਰੀਆਂ ਨੇ ਕੱਟੇ ਦਿੱਤੇ ਆ। ਆਹ ਮੂਹਰਲੀਆਂ ਤਿੰਨ ਕੱਟੀਆਂ ਨੇ, ਬਾਕੀ ਸਾਰੇ ਕੱਟੇ। ਲਓ ਵੀ, ਆਪਾਂ ਚਵਾਈ ਕਰਤੀ ਸਟਾਰਟ। ਲੰਡੀ ਹੁਣ ਪੱਟਿਆ ਗਾਲਾ, ਪਹਿਲਾਂ ਬਿਮਾਰ ਲੱਗ ਰਹੀ ਸੀ। ਢਾਈ ਵਜੇ ਲੱਗੇ ਸੀ ਆਪਾਂ ਆਪਾਂ ਇਹ ਤੋਂ ਪਹਿਲਾਂ ਦੋ ਚੋਤੀਆਂ, ਹੁਣ ਇਹਦੀ ਵਾਰੀ ਆ। ਇਹ ਤਾਜ਼ੀ ਸੂਈ ਆ, ਜੇਰ ਇਹ ਵੀ ਜੇਰ ਦੀ ਬਹੁਤ ਕੱਢ ਰਹੀ ਆ। ਉਹ ਆ ਰਹੀ ਆ, ਫਿਰ ਆਪਣੀ ਆਜੂ ਤੋਕੜਾਂ ਦੀ ਵਾਰੀ।
ਲਓ ਜੀ, ਆਪਾਂ ਆਹ ਸਾਰੀ ਲਾਈਨ ਚੋਤੀ, ਢਾਈ ਵਜੇ ਲੱਗੇ ਸੀ, ਚਾਰ ਵਜਣ 'ਚ ਚਾਰ ਮਿੰਟ ਰਹਿ ਗਏ। ਆਹ ਆਪਾਂ ਚੋਤੀਆਂ ਕਿੰਨੀਆਂ ਨੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਨੌ ਇਹ ਨੇ ਆਪਣੇ ਕੋਲ, ਇੱਕ ਆ ਰਹਿ ਗਈ, ਦਸ, ਇੱਕ ਉੱਧਰੋਂ ਪਰਾਂ, ਗਿਆਰਾਂ ਮੈਸਾਂ ਚੋਵਾਂਗੇ ਆਪਾਂ ਅੱਜ। ਚਲੋ ਬਈ। ਲਓ ਜੀ, ਆਪਾਂ ਮੈਸਾਂ ਨੂੰ ਸੰਨੀ ਵੀ ਪਾਤੀ ਤੇ ਗੋਹਾ ਗੋਹਾ ਵੀ ਸੁੱਟਤਾ। ਤੇ ਆਪਾਂ ਲੱਗੇ ਸੀਗੇ ਢਾਈ ਵਜੇ ਤੇ ਆਪਾਂ ਲੱਗੇ ਸੀ ਦੋ ਤੀਹ ਤੇ, ਚਾਰ ਪੰਤਾਲੀ ਤੇ ਆਪਾਂ ਸਾਰਾ ਕੰਮ ਖਤਮ, ਲੇਟੀ ਪਾ, ਫੀਡ ਪਾ, ਸਾਰਾ ਕੁਛ ਆਪਣਾ ਕੰਮ ਓਵਰ ਹੋ ਗਿਆ। ਗੋਹਾ ਦਿੱਤਾ ਆਪਾਂ ਸਿੱਟ। ਤੇ ਹੁਣ ਮਿਲਾਂਗੇ ਆਪਾਂ ਇਹਨਾਂ ਨੂੰ ਸਵੇਰੇ ਦੋ ਵਜੇ। ਰਾਜੂ ਜਾਣ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਸਾਰਾ ਕੁਝ ਬਲੌਗ ਰਾਹੀਂ ਦਿਖਾਇਆ ਕਰਾਂਗੇ।